एकादशी व्रत करना चाहिए और आगे तो थोड़ा सा प्रब्लिक होगा दो ढाई बजे को पुष्पांजलि देते रोटी खा लेता जाता हाँ ਤੇ ਜਰੂਰ ਸੁਣੋਮਾਵਤਾਰ ਪ੍ਰਥਮ ਦੇ 18 ਕਥਾ ਨੂੰ ਚਤੁਰਥ ਸੁਣਨੇਗੇ ਛਟਾ અવਤਾਰ ਭਾਰਤ ਦੀ ਵਿਧੀ ਔਰ ਜੇ ਆਪਣੀ ਮਟਰ ਵਿੱਚ ਨਿਕਲੇ ਤਾਂ ਤੁਹਾਨੂੰ ਦਿਖਾਤਾ ਹਾਂ ਤੇਰਾ ਪਾਮਲੇ ਮਹਾਰਾਜ ਜੀ ਦਾ ਬੋਲ ਸੱਚੇ ਦਰਵਾਜ ਦੀ ਜੈ ਸਾਡੇ 21 April ਤੋਂ ਸਾਡੇ ਇੱਥੇ ਕਥਾ ਸ਼੍ਰੀ ਭਗਵਤ ਭਗਵਤ ਗੀਤਾ ਜੀ ਸ਼ੁਰੂ ਹੋ ਗਈ ਹੈ ਜੀ ਜੋ ਕਿ 28 April ਨੂੰ ਜਿਹਦੀ ਸਮਾਪਤੀ ਹੋਣੀ ਹੈ ਜੀ ਇੱਥੇ ਸਾਰੇ ਭਾਗ ਮੰਦਰ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਚੜ ਕੇ ਹਿੱਸਾ ਲੈਣ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਮਹਾਰਾਜ ਦਾ ਲੰਗਰ ਇੱਥੇ ਅਟੁੱਟ ਵਰਤ ਰਿਹਾ ਹੈ ਜੀ ਹਰ ਰੋਜ਼ ਇਹ ਜਿਹੜੀ ਕਥਾ ਆ ਪੰਡਤ ਸੋਨ ਲਾਲ ਜੀ ਦੀ ਯਾਦ ਵਿੱਚ ਕਰਵਾਈ ਜਾ ਰਹੀ ਹੈ ਜੀ ਤੇ ਪੂਰੀ ਪਰਿਵਾਰ ਸਮੇਤ ਕਰਵਾਈ ਜਾ ਰਹੀ ਹੈ ਇੱਥੋਂ ਬ੍ਰਿੰਦਾਵਨ ਤੋਂ ਸਾਡੇ ਜੋ ਕਿ ਭਗਤ ਪ੍ਰਸ਼ਾਦ ਗਿਰੀ ਜੀ ਇਹ ਕਥਾ ਦਾ ਸੰਨ ਕਰ ਰਹੇ ਨੇ ਤੇ ਬਹੁਤ ਵਧੀਆ ਕਥਾ ਜੀ ਸਾਰਿਆਂ ਨੂੰ ਸੁਣਨੀ ਚਾਹੀਦੀ ਆ ਤੇ ਆਪਣੇ ਲੰਗਰ ਇੱਥੇ ਟੁੱਟ ਬਾਤਰਿਆ ਜੀ ਜੈ ਮਾਤਾ ਜੀ ਅੱਜ ਵੀ ਸ਼੍ਰੀ ਭਗਵਤ ਕਥਾ ਜਿਹੜੀ ਚੱਲ ਰਹੀ ਹੈ ਜੀ ਇਹ 28 April ਨੂੰ ਸਮਾਪਤ ਹੋ ਜਾਵੇਗੀ ਸਾਰੀਆਂ ਸੰਗਤਾਂ ਵੱਦ ਚੜ ਕੇ ਹਿੱਸਾ ਲੈਣ ਤੇ ਮਹਾਰਾਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜਕਾਰਾ ਭਾਵੇਂ ਮਲੇ ਮਹਾਰਾਜੀ ਦਾ ਬਹੁਤ ਸੱਚੇ ਦਰਬਾਰ ਕੀ ਜੈ ਜੈ ਮਾਤਾ ਜੀ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਇਸ ਕਥਾ ਦੇ ਲਈ ਚੜੀਆਂ ਕੇ ਸੰਗਤਾਂ ਪਹੁੰਚ ਰਹੀਆਂ ਨੇ ਸਾਡੇ ਇੱਥੇ ਜੋ ਭਗਵਤ ਕਥਾ ਹੋ ਰਹੀ ਆ ਉਹ ਕਥਾ 21 ਤਰੀਕ ਤੋਂ ਲੈ ਕੇ 28 April ਤੱਕ ਹੋਵੇਗੀ ਤਾਂ ਸਾਰੀਆਂ ਸੰਗਤਾਂ ਇਸ ਕਥਾ ਤੇ ਜਰੂਰ ਦਰਸ਼ਨ ਦੇਣ ਪਹੁੰਚਣ ਤਾਂ ਜੋ ਕਿ ਇਸ ਭਵਨ ਤੇ ਮਾਰਾ ਦੇ ਭਵਨ ਤੇ ਗ੍ਰੋਹਨ ਕਰ ਲੱਗਾ ਤਾ ਇਹ ਕਥਾ ਪਾਮ ਮੰਦਰ ਵਿੱਚ ਡਿਸਟ੍ਰਿਕਟ ਹੁਸ਼ਿਆਰ ਪਰ ਪਾਮ ਮੰਦਰ ਵਿੱਚ ਹੋઈ ਹੋ ਰਹੀ ਹੈ ਕਿਰਪਾ ਕਰਕੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਦੂਜਾ ਇਸ ਕਥਾ ਤੋਂ ਬਾਅਦ ਅਟੋਟ ਲੰਗਰ ਚੱਲ ਰਿਹਾ ਹੈ ਕਥਾ ਦਾ ਟਾਈਮ 11 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਹੈ ਕਿਰਪਾ ਕਰਕੇ ਪਹੁੰਚਣਾ ਤਾਂ ਇਸ ਭਵਨ ਤੇ ਦਰਸ਼ਨ ਕਰੋ ਪਹੁੰਚ ਕੇ ਇਸ ਰਣਕ ਨੂੰ ਬਤਾਓ ਜੈ ਮਾਤਾ ਜੀ